ਤੁਸੀਂ ਦੇਖ ਰਹੇ ਹੋ ਪੰਜਾਬ KHABARNAMA ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਇਸ ਵਕਤ ਅਸੀਂ ਪਹੁੰਚੇ ਹੋਏ ਹਾਂ ਚੋਰ ਬਾਜ਼ਾਰ ਦੀ ਮਾਰਕੀਟ ਦੇ ਵਿੱਚ, ਜੋ ਕਿ Delhi ਦੇ ਵਿੱਚ ਲੱਗਦਾ ਹੈ। ਤੇ ਸਾਡੇ ਤੁਹਾਨੂੰ ਪਹਿਲਾਂ ਤਸਵੀਰਾਂ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਦੇ ਇੱਥੇ ਲੋਕ ਹੈ ਜਿਹੜੇ ਆਪਣੀਆਂ ਵੱਖ-ਵੱਖ ਤਰ੍ਹਾਂ ਦੀਆਂ ਪੈਂਟਾਂ, ਸ਼ਰਟਾਂ ਤੇ ਹੋਰ ਕਾਫੀ ਸਮਾਨ ਲੈ ਕੇ ਇੱਥੇ ਪਹੁੰਚੇ ਹੋਏ ਨੇ। ਅਤੇ ਅਸੀਂ ਵੀ ਜਦੋਂ ਅਸੀਂ ਰਸ਼ ਦੇਖਿਆ ਤਾਂ ਤਕਰੀਬਨ ਰਾਤ ਨੂੰ 2 ਵਜੇ ਇੱਥੇ ਕਾਫੀ ਲੋਕ ਪੁੱਜੇ ਹੋਏ ਸਨ। ਅਤੇ ਫਿਰ ਜਦੋਂ ਅਸੀਂ ਇੱਕ ਪੈਂਟਾਂ ਵਾਲਾ ਸਾਨੂੰ ਮਿਲਿਆ ਜਿਹਦੇ ਕੋਲ ਟੋਟਲ 10 ਪੈਂਟਾਂ ਸੀ, ਤੇ ਅਸੀਂ ਉਹਨੂੰ ਪੁੱਛਿਆ ਵੀ ਕਿੰਨੇ ਦੀ ਪੈਂਟ ਦੇਵੇਗਾ, ਤਾਂ ਉਹਨੇ ਕਿਹਾ ਵੀ ਜਿਹੜੀ ਇਹ ਪੈਂਟ ਹੈ 1200 ਰੁਪਏ ਦੀਆਂ, 1200 ਰੁਪਏ ਦੀਆਂ ਜਿਹੜੀਆਂ ਪੰਜ ਪੈਂਟਾਂ ਦੇਵੇਗਾ। ਤੇ 1200 ਦੀਆਂ ਪੰਜ ਪੈਂਟਾਂ ਦੇਣ ਦੀ ਗੱਲ ਕਰੀ ਤਾਂ ਉਹਦੇ ਕੋਲ ਟੋਟਲ 10 ਪੈਂਟਾਂ ਸੀਗੀਆਂ। ਤੇ ਅਸੀਂ ਉਹਨੂੰ ਕਿਹਾ ਵੀ ਯਾਰ 10 ਪੈਂਟਾਂ ਵੀ ਤਾਂ ਰੇਟ ਜਾਇਜ਼ ਹੈ, ਦੱਸ ਕਿੰਨੀਆਂ? ਕਹਿੰਦਾ ਚਲੋ ਐਂ ਕਰੋ ਵੀ 2000 ਰੁਪਇਆ ਦੇ ਦਿਓ ਇਹਨਾਂ ਦੇ ਪੈਂਟਾਂ ਦਾ। ਮੈਂ ਕਿਹਾ ਯਾਰ ਨਹੀਂ, 2000 ਜ਼ਿਆਦਾ, 800 ਰੁਪਇਆ ਲੈ ਲੈ, ਕਿਉਂਕਿ ਅਸੀਂ ਲੈਣੀ ਨਹੀਂ ਸੀਗੀਆਂ। ਅਸੀਂ ਇਸ ਕਰਕੇ ਕੋਸ਼ਿਸ਼ ਕਰੀ ਵੀ ਅਸੀਂ ਚਲੋ ਕਹਿ ਕੇ ਦੇਖੀਏ ਵੀ 800 ਰੁਪਏ ਦਿੰਦਾ ਕਿ ਨਹੀਂ। ਕਹਿੰਦਾ 800 ਰਹਿਣ ਦਿਓ, ਫਿਰ 1000 ਦੇ ਦਿਓ। ਤੇ 1000 ਰੁਪਏ ਦੀਆਂ ਉਹਨੇ ਸਾਨੂੰ 10 ਤੇ ਕਾਰਗੋ ਦੀਆਂ ਪੈਂਟਾਂ ਹੈ, ਜਿਹੜੀਆਂ ਕਿ ਬ੍ਰਾਂਡਡ ਪੈਂਟਾਂ ਲੱਗਦੀਆਂ ਦੇਖਣ ਨੂੰ, ਤੇ ਖੋਲ ਕੇ ਵੀ ਉਹਨਾਂ ਨੇ ਦੋ ਤਿੰਨ ਪੀਸ ਸਾਨੂੰ ਦਿਖਾਏ ਆ। ਤੇ ਪੈਂਟ ਕਾਫੀ ਵਧੀਆ ਸਟ੍ਰੈਚੇਬਲ ਪੈਂਟਾਂ ਸੀਗੀਆਂ। ਤੇ ਇਹ ਪੈਂਟਾਂ ਜਿਹੜੀਆਂ ਸਾਨੂੰ ਇਹਨਾਂ ਨੇ 1000 ਰੁਪਏ ਦੀਆਂ ਪੰਜ ਪੈਂਟਾਂ ਦੀਆਂ, 5 10 ਪੈਂਟਾਂ ਦਈਆਂ। ਇਸ ਦਾ ਮਤਲਬ ਹੋ ਗਿਆ ਵੀ ਸਾਨੂੰ ਇੱਕ ਪੈਂਟ ਹੈ ਜਿਹੜੀ ਹੈ 100 ਰੁਪਏ ਦੀ ਪੈਂਟ ਪੈ ਗਈ। ਤੇ ਤੁਹਾਨੂੰ ਤਸਵੀਰਾਂ ਹੋਰ ਦਿਖਾਉਂਦੇ ਆ। ਮਾਰਕੀਟ ਦੇ ਵਿੱਚ ਕੁਝ ਇਸ ਤਰ੍ਹਾਂ ਨਹੀਂ ਹੈਗਾ ਵੀ ਇੱਕੋ ਦੁਕਾਨ ਹੈ, ਇੱਥੇ ਘੱਟੋ ਘੱਟ 50-100 ਕਰੀਬ ਦੁਕਾਨ ਹੈ। ਸਾਡੀ ਗੱਡੀ ਖੜੀ ਹੈ, ਅਸੀਂ ਸਮਾਨ ਖਰੀਦੀ ਜਾਂਦੇ ਹਾਂ, ਗੱਡੀ ਦੇ ਵਿੱਚ ਇਹ ਰੱਖੀ ਜਾਂਦੇ ਹਾਂ। 32 ਸਾਈਜ਼ ਦੀਆਂ ਪੈਂਟਾਂ ਦਾ ਪੈਕਟ ਹੈ ਤੇ ਨਾਲ ਇਹਦੇ 34 ਦਾ ਪੈਕਟ ਹੈ। ਇਸ ਚੋਰ ਬਾਜ਼ਾਰ ਇਹਨੂੰ ਮਾਰਕੀਟ ਨੂੰ ਕਿਹਾ ਜਾਂਦਾ ਹੈ। ਤੇ ਚੋਰ ਬਾਜ਼ਾਰ ਦੇ ਵਿੱਚ ਬਾਕੀ ਜਿਹੜੇ ਰੇਟ ਹੈ ਉਹ ਬਹੁਤ ਸਸਤੇ ਹੈ। ਇੱਕ ਨਾਈਕੀ ਦੇ ਸ਼ੂਜ਼ ਸੀਗੇ, 1000 ਰੁਪਏ ਕਹਿ ਰਿਹਾ ਸੀਗਾ, ਉਹਨੇ ਵੀ ਸ਼ੂਜ਼ ਜਿਹੜੇ ਆ 250 ਰੁਪਏ ਦੇ ਦਿੱਤੇ। ਅੰਕੁਸ਼ ਆ ਰੱਖੀ ਯਾਰ, ਆ ਰੱਖੀ, ਆ ਰੱਖੀ। ਤੇ ਅਸੀਂ ਇਹ 10 ਪੈਂਟਾਂ ਜਿਹੜੀਆਂ ਲਈਆਂ, ਇਹ 1000 ਰੁਪਏ ਦੀਆਂ 10 ਪੈਂਟਾਂ ਲਈਆਂ। ਤੇ ਆਮ ਵੀ ਇੱਥੇ ਲੋਕ ਜਿਹੜੇ ਆ ਉਹ 250-250 ਰੁਪਏ ਪੈਂਟਾਂ ਵੇਚ ਰਹੇ ਆ। ਤੇ ਇੱਥੇ ਇਹ ਨਹੀਂ ਹੈ ਵੀ ਇਕੱਲਾ ਹਾਈ ਫਾਈ ਲੋਕ ਵੀ ਇੱਥੇ ਪੁੱਜ ਰਹੇ ਨੇ, ਜਿਨ੍ਹਾਂ ਨੂੰ ਸਸਤਾ ਸਮਾਨ ਇੱਥੇ ਮਿਲ ਰਿਹਾ। ਤੇ ਚੋਰ ਬਾਜ਼ਾਰ ਦੀਆਂ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ, ਅੱਗੇ ਵੀ ਦਿਖਾਵਾਂਗੇ। ਜੋ ਅਸੀਂ ਖਰੀਦਦਾਰੀ ਕੀਤੀ ਹੈ ਅਸੀਂ ਉਹ ਵੀ ਤੁਹਾਨੂੰ ਦਿਖਾਈ ਹੈ, ਅਤੇ ਹੋਰ ਵੀ ਆਪਾਂ ਅੱਗੇ ਦਿਖਾਵਾਂਗੇ ਵੀ ਇੱਥੇ ਕੀ ਕੀ ਸਮਾਨ ਮਿਲਦਾ ਹੈ ਅਤੇ ਕੀ ਕੀ ਇੱਥੇ ਵੈਰਾਈਟੀ ਹੈ ਜਿਹੜੀ ਉਹ ਕਿੰਨੀ ਸਸਤੀ ਮਿਲਦੀ ਹੈ ਜਾਂ ਮਹਿੰਗੀ ਮਿਲਦੀ ਹੈ। ਇਹ ਵਪਾਰੀ ਹੈ ਜਿਹੜੇ ਆਏ ਹੋਏ ਤੇ ਲੋਕ ਵੀ ਸੁੱਤੇ ਪਏ ਹੈ। ਤੁਹਾਨੂੰ ਹੋਰ ਵੀ ਕੁਝ ਦਿਖਾਉਣ ਦੀ ਕੋਸ਼ਿਸ਼ਾਂ ਕਰਾਂਗੇ ਵੀ ਇੱਥੇ ਕਿਆ ਕਿਆ ਚੀਜ਼ਾਂ ਹੈ। ਪਰਫਿਊਮ ਵਾਲੇ ਖੜੇ ਹੈ, ਪਰਫਿਊਮ ਦੇ ਨਾਲ ਨਾਲ ਹੋਰ ਵੀ ਕਾਫੀ ਸਮਾਨ ਵਾਲੇ ਹੈ। ਚੋਰ ਬਾਜ਼ਾਰ ਹੈ ਜਿੱਥੇ ਲੱਗੇ ਹੋਏ ਆ। ਪਰਫਿਊਮ ਦੀ ਵੈਰਾਈਟੀ ਹੈ, ਇੰਪੋਰਟਡ ਪਰਫਿਊਮ ਜਿਹੜੇ 500, 1000, 1500 ਰੁਪਏ ਦੇ ਹੈ, ਉਹ ਇੱਥੇ 200-200 ਰੁਪਏ, 100 ਰੁਪਏ, 50 ਰੁਪਏ ਜਿਹੜੇ ਆ ਜੁੱਤੇ ਲੱਗੇ ਹੋਏ ਆ।
ਕਾਰਗੋ ਦੀਆਂ ਪੈਂਟਾਂ ਦਾ ਅਸੀਂ ਬਾਈ 13 14 ਲੈ ਲਈਆਂ ਹੁਣ ਪਹਿਲਾਂ ਹੀ। ਇੱਧਰ ਭਾਈ ਸਾਹਿਬ ਕੀ ਹੈ?
कितना दोगे बोलोगे तभी तो। हमने बताया 1500, 100 रुपये कम दो, 1400 दो।
ਅੰਕੁਸ਼ ਭਈਆ,
एप्पल का बड्स है। कितना दोगे तो? अरे बोलोगे तभी तो।
ये कितने के हैं सर?
हाँ, और ये 1200 रुपये का, ये 1200 रुपये का, ये 750 रुपये का प्रीमियर है।
कितने के हैं? 1200 का। ਠੀਕ ਹੈ ਜੀ, ਚਲੋ ਇਹ ਅਸੀਂ ਲੈਣੀ ਨਹੀਂ ਹੈਗੀ, ਇਸ ਕਰਕੇ ਅਸੀਂ ਹਜੇ ਨਹੀਂ ਦੱਸ ਰਹੇ। ਇੱਧਰ ਘੜੀਆਂ ਦੇ ਰਹੇ ਆ ਐਪਲ ਦੀਆਂ, ਹੋਰ ਵੀ ਕਾਫੀ ਸਮਾਨ ਹੈ ਇੱਥੇ। ਟੀ-ਸ਼ਰਟ ਜ਼ਰੂਰ ਦੇਖੀਏ, ਟੀ-ਸ਼ਰਟ ਦੇਖੀਏ, ਟੀ-ਸ਼ਰਟ ਵੀ ਦੇ ਰਹੇ ਆ ਇੱਥੇ ਕਿਆ ਕਿਆ ਰੇਟ ਦੀਆਂ। ਤੁਹਾਨੂੰ ਥੋੜੀ ਦੇਰ ਤੱਕ ਦਿਖਾਉਂਦੇ ਆ ਹੋਰ ਤਸਵੀਰਾਂ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਆ ਰਾਤ ਨੂੰ 2 ਵਜੇ ਦੀਆਂ ਤਸਵੀਰਾਂ ਜਿਹੜੀ ਮਾਰਕੀਟ ਲੱਗੀ ਹੋਈ ਹੈ ਇਹ।
आ जा।
200 रुपए दिए बस। हाँ, क्या चीज है? क्या चीज है भाई ये?
है ये उल्लू लाइट है, उल्लू लाइट, उल्लू लाइट, ब्लू लाइट।
ये क्या है?
देख ही लो, उतने में ही हो जाए थोड़ा बहुत ऊपर नीचे तो।
लाइट है ये, स्कूल बैग,
हाँ, हो गया, हो गया।
जीन दिया शर्टां।
यार ओए विक्की।
सर कितने की है जीन की?
200 के है, 300 के दो है।
300 की है, दो लेनी है। ਜੀਨ ਦੀਆਂ ਸ਼ਰਟਾਂ ਲੱਗੀਆਂ ਹੋਈਆਂ 300 ਰੁਪਏ ਦੀਆਂ ਦੋ। ਤੇ ਹੋਰ ਵੀ ਮਾਰਕੀਟ ਤੁਹਾਨੂੰ ਦਿਖਾਣੇ ਆ। ਜੈਕਟ ਬਹੁਤ ਵਧੀਆ ਵਧੀਆ ਜੈਕਟਾਂ ਲੱਗੀਆਂ ਹੋਈਆਂ, ਤੇ ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ਾਂ ਕਰਾਂਗੇ। ਵੀਡੀਓ ਨੂੰ ਲਾਈਕ ਕਰ ਦਿਓ ਤੇ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਆ ਜਾ, ਇਹ ਤਸਵੀਰਾਂ 300 ਰੁਪਏ ਦੀਆਂ ਦੋ ਜੀਨ ਦੀਆਂ ਕਾਰਗੋ ਦੀਆਂ ਸ਼ਰਟਾਂ ਮਿਲ ਰਹੀਆਂ। ਨਾਈਕੀ ਦੀ ਜੈਕਟ।
चाय पियो, चाय गरम चाय, चाय।
ਚਾਹ ਪੀਣੀ ਕੁਛ? ਪਿਲਾ ਦੇ ਭਰਾ। ਚਾਹ ਪੀ ਲਈ ਹੁਣ। ਲਾਲਾ ਜੀ ਥੱਕੇ, ਲਾਲਾ ਜੀ ਥੱਕੇ ਤਾਂ ਨਹੀਂ? ਕਿ ਸਸਤਾ ਇੱਕ ਗੱਲ ਆਏ ਤਾਂ ਦੱਸ ਦੋ ਵੀ ਸਸਤਾ ਹੈ ਸਮਾਨ ਕਿ ਮਹਿੰਗਾ ਹੈ? ਕਿੰਨਾ ਕੁ ਸਸਤਾ ਹੈ?
ਜਮਾ ਹੀ ਸਸਤਾ ਹੈ।
ਕਿੰਨੀਆਂ ਦੀ ਲਈਆਂ 10 ਪੈਂਟਾਂ?
1000 ਰੁਪਏ ਦੀਆਂ।
1000 ਰੁਪਏ ਦੀਆਂ। ਕਿਹੋ ਜਿਹੀ ਪੈਂਟਾਂ ਦਾ?
ਦੇਖੋ ਹੁਣ ਖੋਲੇ ਤੇ ਪਤਾ ਲੱਗੂਗਾ।
ਖੋਲ ਕੇ ਦੇਖੀ ਤਾਂ ਸੀ।
ਆ ਦੋ ਖੋਲੇ।
ਲਾਲਾ ਜੀ ਕਹਿੰਦੇ ਸਸਤੀਆਂ। ਚਲੋ ਦੇਖਦੇ ਹਾਂ ਭਾਈ ਸਾਹਿਬ ਅੱਗੇ। ਤੁਹਾਨੂੰ ਤਸਵੀਰਾਂ ਜ਼ਰੂਰ ਦਿਖਾ ਰਹੇ ਹਾਂ ਚੋਰ ਬਾਜ਼ਾਰ ਦੀਆਂ, ਜੋ ਸਵੇਰੇ 2 ਵਜੇ ਲੱਗਿਆ ਹੋਇਆ। ਆ ਦੇਖੋ, ਗੱਡੀਆਂ ਭਰ ਭਰ ਕੇ ਜਿਹੜੀਆਂ ਜੀਨ ਦੀਆਂ ਪੈਂਟਾਂ, ਡੈਨੀਮ ਦੀਆਂ ਪੈਂਟਾਂ ਦਾ ਇੱਥੇ ਸਮਾਨ, ਸਾਰਿਆਂ ਦਾ ਸਮਾਨ ਲੈ ਕੇ ਆਏ ਹੋਏ ਆ ਲੋਕ। ਪੈਂਟਾਂ, ਸ਼ਰਟਾਂ, ਕੋਟੀਆਂ, ਮੈਂ ਕਹਿੰਦਾ ਬਈ ਗੱਲ ਛੱਡ ਦੋ, ਨਜ਼ਾਰਾ ਐ ਲਿਆਂਦਾ ਪਿਆ ਵੀ ਅੱਤ ਫੁੱਲ।
ਬਾਈ ਜੀ, ਮਾਰਕੀਟ ਹੈਗੀ ਆ ਬਹੁਤ ਵਧੀਆ ਤੇ ਪੂਰਾ ਨਜ਼ਾਰਾ ਆਇਆ ਪਿਆ ਹੈ। ਨਾਲ ਦੀ ਨਾਲ ਗਰਮ ਗਰਮ ਚਾਹ ਤੇ ਨਾਲ ਦੀ ਨਾਲ ਸ਼ੋਪਿੰਗ। ਮੈਨੂੰ ਐਂ ਲੱਗਦਾ ਵੀ 5-7 ਹਜ਼ਾਰ ਮੈਂ ਸਾਡੀ ਗੱਡੀ ਪੂਰੀ ਭਰ ਜਾਣੀ। ਐ ਇੰਜ ਲੱਗਦਾ ਵੀ 5-7 ਹਜ਼ਾਰ ਰੁਪਏ ਚ ਸਾਡੀ ਗੱਡੀ ਫੁੱਲ ਭਰ ਜਾਣੀ। ਤੇ ਲੈਣ ਕੁਛ ਆਏ ਤੇ ਕਰਨ ਕੁਛ ਆਏ ਤੇ ਸਮਾਨ ਕੁਛ ਹੋਰ ਖਰੀਦ ਰਹੇ ਆ। ਆ ਲੋ ਜੈਕਟ ਨਵੀਂ, ਜੈਕਟਾਂ ਬਹੁਤ ਸੋਹਣੀਆਂ ਜੀਨ ਦੀਆਂ। ਇਹ ਵੀ ਬਾਅਦ ਚ ਕਰਕੇ ਦਿਖਾਉਂਦੇ ਹਾਂ ਤੁਹਾਨੂੰ ਕਿੰਨੇ ਦੀ ਆ। ਚੋਰ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ Delhi ਤੋਂ, ਜੋ ਕਿ ਬਿਲਕੁਲ ਲਾਲ ਕਿਲੇ ਦੇ ਕੋਲ ਲੱਗਿਆ ਹੋਇਆ ਹੈ। ਤੇ ਆ ਡੀਓ ਲੱਗੇ ਹੋਏ ਆ, ਡੈਨਵਰ, ਫੋਗ, ਹੋਰ ਡੀਓ ਹੈ ਸਾਰੇ,
না যাবো দি মানো নয় তো যখন যাবো তো
ਐਕਸ, ਡੈਨੀਵਰ, ਹੋਰ ਅਲੱਗ-ਅਲੱਗ। कितने कितने का है भाई ये?
150 150।
150 के तीन। ਐਕਸ ਦਾ ਪਰਫਿਊਮ 150 ਰੁਪਏ ਦੇ ਤਿੰਨ, 150 ਰੁਪਏ ਦੇ ਤਿੰਨ ਦੇ ਰਹੇ ਆ ਐਕਸ ਦੇ ਪਰਫਿਊਮ, ਜਦਕਿ ਆਪਣੇ ਸ਼ਹਿਰ 'ਚ ਜਾਂ ਹੋਰ ਕਿਤੇ ਸ਼ਹਿਰ 'ਚ 150 ਰੁਪਏ ਦਾ ਇੱਕ ਪਰਫਿਊਮ ਹੈ। ਇਹ ਸ਼ੂਜ਼ ਲੱਗੇ ਹੋਏ। ਉਹ ਆ ਜਾ ਮੁੰਡੇ ਨਾ,
बाजार आ गया भाई।
2 ਮਿੰਟ ਚ ਨਹੀਂ ਮਾਰਦਾ, ਹੱਥ ਨਹੀਂ ਵੜ ਦੂੰਗੇ। ਜੁੱਤੇ ਰਿਬੋਕ ਦੇ, ਰਿਬੋਕ, ਐਡੀਡਾਸ, ਨਾਈਕੀ, ਸਾਰੇ ਜਿਹੜੇ ਹੈ ਬ੍ਰਾਂਡ ਦੇ ਜੁੱਤੇ ਵੀ ਬਹੁਤ ਪਏ ਆ ਇੱਥੇ। School bag. भाई ये लाल वाला कितने का है? ये लाल वाला
ये 380 रुपए का भाई।
380 रुपए का ये भाई साहब बैग दे रहे हैं। जो लेदर वाला भाई
ये 580 का भाई।
580 का, लेदर वाला बैग 580 रुपए का दे रहे हैं। आ लो देख लो ਲਾਲਾ ਜੀ ਖੁਸ਼ ਕਿੱਥੇ ਲਾਲਾ ਜੀ, ਹੋ ਕਿੰਨੀ ਕੁ ਬਾਜ਼ਾਰ? ਆ ਲੋ ਨਾਈਕੀ, ਐਡੀਡਾਸ ਸਾਰਾ ਇੱਥੇ ਚੋਰ ਬਾਜ਼ਾਰ ਦੇ ਵੀ। ਜੇਬ ਦਾ ਵੀ ਧਿਆਨ ਰੱਖੀ, ਜਿਹੜੇ ਸੇਵ ਕਰਦੇ ਆਪਣੀ ਸੇਵ ਹੋ ਜਾਵੇ। ਚਲੋ ਠੀਕ ਹੈ ਭਾਈ ਸਾਹਿਬ, ਤੁਹਾਨੂੰ ਹੋਰ ਬਹੁਤ ਦਿਖਾਤੀਆਂ, ਚਲੋ ਦੇਖਣੀਆਂ ਦੇਖ ਲਓ, ਹੋਰ ਦਿਖਾਉਂਦੇ ਸਾਈਡ ਤੇ ਜਾ ਕੇ ਦਿਖਾਉਂਦੇ ਆ ਤੁਹਾਨੂੰ। ਰਾਤ ਨੂੰ 2 ਵਜੇ ਦੀਆਂ ਤਸਵੀਰਾਂ ਇਹ ਜਾਮਾ ਮਸਜਿਦ ਦੇ ਬਿਲਕੁਲ ਸਾਹਮਣੇ ਚੋਰ ਬਾਜ਼ਾਰ ਦੀਆਂ, ਜਿੱਥੇ ਕਿ ਜੁੱਤੇ 2-200 ਰੁਪਏ, 250-250 ਰੁਪਏ, ਹਾਂ ਹਾਂ ਜਿਹੜੇ ਮਿਲ ਰਹੇ ਆ। ਟੀ-ਸ਼ਰਟਾਂ ਆ ਤੁਹਾਡੇ ਦੇਖ ਲਓ, ਤੁਸੀਂ ਕਹਿੰਦੇ ਆ ਲੋਕ ਸੋ ਗਏ, ਆ ਰਾਤ ਨੂੰ ਲੋਕ ਸੋ ਨਹੀਂ ਰਹੇ, ਲੋਕ ਜਾਗ ਰਹੇ ਆ।
ਤੁਸੀਂ ਕਹਿੰਦੇ ਲੋਕ ਸੋ ਗਏ ਹੋਣੇ ਰਾਤ ਨੂੰ। ਗੱਡੀਆਂ 'ਚ ਮਾਲ ਆਂਦਾ ਭਰ ਭਰ ਕੇ, ਇੱਥੇ ਹੀ ਵੇਚ ਕੇ। 1000 ਰੁਪਏ ਦੀਆਂ 10 ਪੈਂਟਾਂ ਲਈਆਂ ਆਪਾਂ ਕਾਰਗੋ ਦੀਆਂ, ਜਿਹਦਾ ਇੱਕ ਰੇਟ 500 ਕੁਛ ਰੁਪਏ, 550, 600 ਰੁਪਏ ਹੈ।
हेलो, ये पाँच पेंट तुम्हारा साइज भी लगाओ, 40 42 साइज सब मिलेगा।
ਲੈ ਲੈ ਤੂੰ ਆਪਣੇ ਵਾਸਤੇ। 1000 ਰੁਪਏ ਦੇ ਕਹਿ ਰਹੇ ਆ ਭਾਈ ਸਾਹਿਬ ਪੰਜ ਪੀਸ, ਮਤਲਬ 200 ਰੁਪਏ ਦੇ। ਅਸੀਂ 1000 ਰੁਪਏ ਦੇ 10 ਲਏ ਆ। ਤੇ ਗੱਡੀਆਂ ਦੇ ਉੱਪਰ ਹੀ ਮਾਲ ਜਿਹੜਾ ਹੈ ਉਹ ਪੂਰੀ ਤਰ੍ਹਾਂ ਸਜਾਇਆ ਹੋਇਆ। ਤੇ ਜ਼ਰੂਰ ਅੱਗੇ ਵੀਡੀਓ ਨੂੰ ਸ਼ੇਅਰ ਕਰ ਦਿਓ। ਦਿੱਲੀ ਚੋਰ ਬਾਜ਼ਾਰ ਦੀਆਂ ਇਹ ਤਸਵੀਰਾਂ, ਰਾਤ ਨੂੰ 2 ਵਜੇ ਦੀਆਂ ਤਸਵੀਰਾਂ ਹੈ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ARUN KURALI। ਜ਼ਿਆਦਾਤਰ ਇੱਥੇ ਲੋਕ ਜਿਹੜੇ ਗੱਡੀਆਂ ਤੇ ਹੀ ਬੰਡਲ ਰੱਖ ਕੇ ਕਾਰਗੋ ਪੈਂਟਾਂ ਦੇ ਵੇਚਦੇ ਹੋਏ ਨਜ਼ਰ ਆ ਰਹੇ ਨੇ ਤੇ ਹਜੇ ਵੀ ਹੋਰ ਸਮਾਨ ਵੀ ਜਿਹੜਾ ਉਹ ਗੱਡੀਆਂ ਭਰ ਭਰ ਕੇ ਆ ਰਿਹਾ ਹੈ। ਖਾਣ ਪੀਣ ਦੀਆਂ ਸਟਾਲਾਂ ਵੀ ਇੱਥੇ ਪੂਰੀ ਤਰ੍ਹਾਂ ਲੱਗੀਆਂ ਹੋਈਆਂ। ਚੋਰ ਬਾਜ਼ਾਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ, ਜਿੱਥੇ ਕਿ ਇੰਜ ਲੱਗਦਾ ਜਿੰਨਾ ਕਿ ਸ਼ਹਿਰਾਂ ਦੇ ਵਿੱਚ ਸਾਡੀਆਂ ਦੁਕਾਨਾਂ, ਜਿਹੜੀ ਆਮ ਲੋਕਾਂ ਦੀਆਂ ਦੁਕਾਨਾਂ, ਉੱਥੇ ਦਿਨ 'ਚ ਗਾਹਕ ਨਹੀਂ ਹੁੰਦਾ, ਇੱਥੇ ਰਾਤ ਨੂੰ 2 ਵਜੇ ਪਤਾ ਨਹੀਂ ਕਿੱਥੋਂ ਕਿੱਥੋਂ ਤੋਂ ਲੋਕ ਆਏ ਹੋਏ ਨੇ। ਐਡੀਡਾਸ, ਨਾਈਕੀ ਜੁੱਤੇ, ਗੱਡੀਆਂ ਦੇ ਵਿੱਚ ਹੀ ਵੱਖ-ਵੱਖ ਤਰ੍ਹਾਂ ਦੀਆਂ ਇਹਨਾਂ ਵੱਲੋਂ ਪੈਂਟਾਂ ਵੇਚੀਆਂ ਜਾ ਰਹੀਆਂ, ਜੋ ਕਿ 1000 ਰੁਪਏ ਦੀਆਂ ਪੰਜ ਪੈਂਟਾਂ ਵੇਚ ਰਹੇ ਆ ਭਾਈ ਸਾਹਿਬ। ਆਹ ਲਓ, ਦੇਖ ਲਓ, ਦਿੱਲੀ ਚੋਰ ਬਾਜ਼ਾਰ, ਰਾਤ 2 ਵਜੇ ਟਾਈਮ। ਤੁਸੀਂ ਕਹਿਣਾ ਵੀ ਇਹ ਤਾਂ ਐਂ ਲੱਗਦਾ ਵੀ ਇਹਨਾਂ ਚੰਡੀਗੜ੍ਹ ਦੀ 17 ਦੀ ਜਾਂ 22 ਦੀ ਮੰਡੀ ਹੁੰਦੀ ਹੈ, ਪਰ ਇਹ ਰਾਤ ਨੂੰ 2 ਵਜੇ ਵਾਲੀ ਮੰਡੀ ਹੈ। ਪੁਲਿਸ ਦੀਆਂ ਗੱਡੀਆਂ ਵੀ ਇੱਥੇ ਲੱਗੀਆਂ ਹੋਈਆਂ।
ਬੇਟਾ, ਉਹਦੇ ਪਿੱਛੋਂ ਉਂਗਲ।
ਲੈਦਰ ਦੇ ਸ਼ੂਜ਼, ਕਾਰਗੋ ਦੇ, ਪਤਾ ਨਹੀਂ ਬਾਈ ਕੀ ਕੀ ਕਿੱਥੇ ਮਿਲਦਾ ਹੈ। ਗੁੱਚੀ ਦੀਆਂ ਪੈਂਟਾਂ, ਫਟੀਆਂ ਕਟੀਆਂ ਤੇ ਕੱਢੀਆਂ ਵੱਡੀਆਂ ਸਾਰੀਆਂ ਪੈਂਟਾਂ ਇੱਥੇ ਜਿਹੜੀਆਂ ਇੱਕ ਤੋਂ ਇੱਕ ਪੀਸ ਇੱਥੇ ਮਿਲ ਰਹੀਆਂ। ਫਿਲਹਾਲ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਹੋਰ ਵੀ ਲੋਕਾਂ ਨਾਲ ਗੱਲ ਕਰਾਂਗੇ ਤੇ ਹੋਰ ਵੀਡੀਓ ਅਗਲੀ ਦਿਖਾਵਾਂਗੇ। ਇਹ ਵੀਡੀਓ ਤੁਹਾਡੀ ਕਾਫੀ ਲੰਬੀ ਹੋ ਚੁੱਕੀ ਹੈ ਤੇ ਇਸ ਕਰਕੇ ਵੀਡੀਓ ਤੇ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਕਿਸ ਤਰ੍ਹਾਂ ਲੱਗਿਆ ਇਹ ਚੋਰ ਬਾਜ਼ਾਰ, ਜੋ ਕਿ ਕਈ ਸਦੀਆਂ ਤੋਂ ਦਿੱਲੀ ਦੇ ਵਿੱਚ ਚਾਂਦਨੀ ਚੌਂਕ 'ਚ ਪਹਿਲਾਂ ਲੱਗਦਾ ਸੀਗਾ ਤੇ ਹੁਣ ਲਾਲ ਕਿਲੇ ਦੇ ਬਿਲਕੁਲ ਕੋਲ ਲੱਗ ਰਿਹਾ ਹੈ। ਠੀਕ ਹੈ ਜੀ, ਆਪਾਂ ਹੋਰ ਵੀ ਕੋਈ ਟਰਾਈ ਕਰਦੇ ਹਾਂ ਤੇ ਹੋਰ ਵੀ ਵੀਡੀਓ ਤੁਹਾਨੂੰ ਦਿਖਾਉਂਦੇ ਹਾਂ। ਵੀਡੀਓ 'ਚ ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਦੀ ਵੀਡੀਓ ਲੱਗੀ। ਰਾਤ 2 ਵਜੇ ਦੇਖੇ ਤੁਸੀਂ ਕਦੇ ਇੰਨੇ ਗ੍ਰਾਹਕ ਕਿਸੇ ਦੁਕਾਨ ਤੇ? ਸਮੋਸੇ ਟਿੱਕੀਆਂ ਵਾਲੇ ਵੀ ਇੱਥੇ ਪਹੁੰਚੇ ਹੋਏ ਆ। ਅੰਕੁਸ਼, ਇੱਧਰ ਆ ਕੇ ਦੇਖੀਏ ਕਿਆ ਹੈ ਇਹ। ਕੀ ਪਤਾ ਨਹੀਂ ਕੀ ਵੇਚ ਰਹੇ ਭਾਈ ਸਾਹਿਬ, ਘੜੀਆਂ।
ਇਹ ਘੜੀਆਂ ਜਿਹੜੀਆਂ ਐਪਲ ਦੀ ਵਾਚ ਹੁੰਦੀ ਹੈ, ਉਸ ਤਰ੍ਹਾਂ ਘੜੀਆਂ ਇਹ 200 ਰੁਪਏ ਦੀ ਘੜੀ ਦੇ ਰਿਹਾ ਹੈ। ਰੇਟ ਵੀ ਦੱਸ ਦਈਏ, 200 ਰੁਪਏ ਦੀ ਘੜੀ। ਵੀਡੀਓ ਕਾਫੀ ਲੰਬੀ ਹੋ ਸਕਦੀ ਹੈ ਤੇ 200 ਰੁਪਏ ਦੀ ਘੜੀ ਦੇ ਰਿਹਾ ਸੀਗਾ। ਤੇ ਕਾਰਗੋ ਦੇ ਚਮੜੇ ਦੇ ਬੂਟ, ਲੈਦਰ ਦੇ ਸ਼ੂਜ਼। ਚਲੋ ਜੀ, ਠੀਕ ਹੈ ਜੀ, ਕਮੈਂਟ ਕਰਕੇ ਦੱਸਿਓ ਕਿਸ ਤਰ੍ਹਾਂ ਲੱਗਿਆ ਤੁਹਾਨੂੰ ਚੋਰ ਬਾਜ਼ਾਰ Delhi ਦਾ, ਤੇ ਫਿਰ ਹੋਰ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਆਉਂਦੇ ਆ।